ਤੇ ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਕਰਨ ਲੱਗੇ ਸੀ ਆਪਣੀ ਮਸ਼ੀਨ ਦੀ ਰਿਪੇਅਰ, ਕਿਉਂਕਿ ਇਹਨੂੰ ਬਹੁਤ ਦਿਨ ਹੋ ਗਏ, ਆਪਾਂ ਘੱਟੋ ਘੱਟ ਇਹ ਤੇ 5-6 ਸੂਟ ਆਪਾਂ ਵਰਕ ਕਰ ਲਏ ਨੇ ਤੇ ਇਹਨੂੰ ਕਈ ਦਿਨ ਹੋ ਗਏ ਆਪਾਂ ਸਾਫ਼ ਨਹੀਂ ਕੀਤਾ। ਤੇ ਕਿਉਂਕਿ ਹਫ਼ਤੇ ਵਿੱਚ ਦੋ ਵਾਰੀ ਤਾਂ ਇਹਨੂੰ ਸਾਫ਼ ਕਰਨਾ ਹੀ ਪੈਂਦਾ, ਕਿਉਂਕਿ ਜਿਹੜਾ ਆਪਾਂ ਇਹਦੇ ਥੱਲੇ ਨੀਚੇ ਪੇਪਰ ਲਗਾਉਣੇ ਆ, ਉਹਦੇ ਵਿੱਚ ਬਹੁਤ ਜ਼ਿਆਦਾ ਡਸਟ ਹੁੰਦੀ ਹੈ ਤੇ ਜੋ ਉਹਦਾ ਛੋਟੇ ਛੋਟੇ ਕਣ ਜਿਹੇ ਉੱਡਦੇ ਨੇ ਜਦੋਂ ਆਪਣੀ ਸੂਈ ਨਾਲ ਆਪਣਾ ਵਰਕ ਹੁੰਦਾ। ਤੇ ਤੁਹਾਨੂੰ ਆਪਾਂ ਦਿਖਾਵਾਂਗੇ ਕੱਢ ਕੇ ਵੀ ਉਹ ਕਿਸ ਤਰ੍ਹਾਂ ਜਿਹੜੀ ਉਹਦੀ ਡਸਟ ਬਣਦੀ ਹੈ। ਤੇ ਚਲੋ ਜੀ, ਇੱਥੇ ਆਪਾਂ ਸਲਵਾਰ ਦਾ ਪੌਂਚਾ ਕਰਕੇ ਹਟੇ ਸੀ ਰੈਡੀ ਤੇ ਦੂਜੇ ਸੂਟ ਤੇ ਮੈਂ ਲਗਾ ਦਿੱਤੀਆਂ ਸੀ ਨਿਸ਼ਾਨੀਆਂ ਨਾਲ ਦੀ ਨਾਲ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਹਰ ਇੱਕ ਦੇ ਜੋ ਵੀ ਆਪਾਂ ਕੋਈ ਗੱਲ ਦੱਸਦੇ ਹਾਂ ਕੰਮ ਆ ਸਕੇ, ਕਿਉਂਕਿ ਕੋਈ ਵੀ ਚੀਜ਼ ਆਪਾਂ ਨੂੰ ਸਿੱਖ ਕੇ ਪਤਾ ਲੱਗਦਾ। ਤੇ ਚਲੋ ਜੀ, ਅੱਜ ਫਿਰ ਇਹਨੂੰ ਆਪਾਂ ਫਰੇਮ ਫਰੂਮ ਉਤਾਰਾਂਗੇ ਫੇਰ ਤੇ ਅੱਜ ਆਪਾਂ ਇਹਨੂੰ ਕਰਦੇ ਹਾਂ ਸਾਫ਼, ਕਿਉਂਕਿ ਇਹਨੂੰ ਹਫ਼ਤੇ ਤੋਂ ਉੱਤੇ ਹੋ ਗਿਆ, ਆਪਾਂ ਨੂੰ ਟਾਈਮ ਹੀ ਨਹੀਂ ਲੱਗਿਆ ਬਸ, ਕਿਉਂਕਿ ਸੂਟ ਇੰਨੇ ਜ਼ਿਆਦਾ ਸੀ ਤੇ ਇਹਨੂੰ ਆਪਾਂ ਸਾਫ਼ ਕਰਨ ਦਾ ਟਾਈਮ ਹੀ ਨਹੀਂ ਲੱਗਿਆ। ਤੇ ਅੱਜ ਇਹਦਾ ਆਪਾਂ ਸੀਟਲ ਖੋਲ੍ਹ ਕੇ ਦੇਖੋ, ਸਮਾਨ ਆਪਾਂ ਇੱਥੇ ਰੱਖ ਲਿਆ। ਇਹ ਵਾਲਾ ਹੈਗਾ ਇਹਦਾ ਤੇਲ ਜਿਹੜਾ ਆਪਾਂ ਇਹਨੂੰ ਅੱਜ ਲਗਾਵਾਂਗੇ, ਕਿਉਂਕਿ ਹਫ਼ਤੇ 'ਚ ਆਪਾਂ ਨੂੰ ਇੱਕ ਅੱਧੀ ਵਾਰੀ ਇਹ ਤੇਲ ਲਗਾਉਣਾ ਪੈਂਦਾ, ਕਿਉਂਕਿ ਜਿਹੜੇ ਹਿਸਾਬ ਨਾਲ ਮਸ਼ੀਨ ਆਪਣੀ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਆਪਾਂ ਇਹਦੇ ਵਰਕ ਕਰਦੇ ਹਾਂ ਤੇ ਸਾਰਾ ਦਿਨ ਇਹਦੀ ਵੇਖੋ ਜਦੋਂ ਆਪਾਂ ਚਲਾ ਲੈਂਦੇ ਹਾਂ ਤੇ ਸ਼ਾਮ ਤੱਕ, ਕਈ ਵਾਰ ਤਾਂ ਰਾਤ ਦੇ 9-9 ਵੀ ਵੱਜ ਜਾਂਦੇ ਨੇ ਜਦੋਂ ਇਹ ਕੇਰਾਂ ਵਰਕ ਕਰਨ ਲੱਗ ਜਾਂਦੀ ਹੈ। ਤੇ ਚਲੋ ਜੀ, ਅੱਜ ਇਹਨੂੰ ਆਪਾਂ ਤੇਲ ਤੂਲ ਦੇ ਕੇ ਤੇ ਨਾਲੇ ਤੁਹਾਡੇ ਨਾਲ ਸੋਚਿਆ ਵੀਡੀਓ ਕਰ ਲੈਂਦੇ ਹਾਂ ਸ਼ੇਅਰ, ਕਿਉਂਕਿ ਬਹੁਤ ਸਾਰੇ ਕਮੈਂਟ ਆਉਂਦੇ ਹੁੰਦੇ ਨੇ ਵੀ ਤੁਸੀਂ ਆਪਣੀ 450 ਮਸ਼ੀਨ ਬਾਰੇ ਵੀ ਮਾੜਾ ਮੋਟਾ ਕੁਝ ਦੱਸਿਆ ਕਰੋ, ਜੋ ਇਹਨੂੰ ਕਿਤੇ ਤੇਲ ਲਗਾਉਣੇ ਆ ਜਾਂ ਇਹਦਾ ਸੀਟਲ ਕਿਸ ਤਰ੍ਹਾਂ ਖੁੱਲ੍ਹਦਾ। ਤੇ ਚਲੋ ਜੀ, ਨਾਲ ਦੀ ਨਾਲ ਵੀਡੀਓ 'ਚ ਤੁਸੀਂ ਵੀ ਦੇਖ ਲਓ ਤੇ ਆਪਾਂ ਵੀ ਆਪਣੀ ਮਸ਼ੀਨ ਕਰ ਦਾਂਗੇ ਸਾਫ਼। ਤੇ ਸਭ ਤੋਂ ਪਹਿਲਾਂ ਮੈਂ ਇਹਦੀ ਫਿਰਕੀ ਕੱਢਤੀ ਸੀ ਇੱਥੇ। ਤੇ ਲਓ ਜੀ, ਜਿਹੜਾ ਇਹਦਾ ਸਮਾਨ ਹੁੰਦਾ, ਦੇਖੋ ਇਹਦਾ ਪੇਚਕਸ, ਇਹਦਾ ਬੁਰਸ਼ ਜਿਹੜਾ ਆਪਾਂ ਨੂੰ ਸਾਰਾ ਸਮਾਨ ਇਹਦੇ ਨਾਲ ਹੀ ਫਿਰ ਮਿਲਦਾ ਤੇ ਆਪਾਂ ਹੋਰ ਕੋਈ ਚੀਜ਼ ਇਹਦੇ ਨਾਲ ਆਪਾਂ ਨਹੀਂ ਐਡ ਕਰ ਸਕਦੇ। ਆਪਾਂ ਇਹਨਾਂ ਸਮਾਨ ਨਾਲ ਹੀ ਇਹਨੂੰ ਸਾਫ਼ ਕਰਾਂਗੇ ਤੇ ਇਹ ਬਹੁਤ ਸੰਭਾਲ ਕੇ ਰੱਖਣ ਵਾਲੀਆਂ ਚੀਜ਼ਾਂ ਹੁੰਦੀਆਂ, ਕਿਉਂਕਿ ਜਦੋਂ ਵੀ ਕੰਪਨੀ ਤੋਂ ਆਪਾਂ ਇਹ ਮਸ਼ੀਨ ਬਾਏ ਕਰਦੇ ਹਾਂ ਤਾਂ ਉਹ ਇੱਕੋ ਚੀਜ਼ ਕਹਿੰਦੇ ਨੇ ਵੀ ਜੋ ਇਹਦਾ ਸਮਾਨ ਹੈ ਉਹਨੂੰ ਸੰਭਾਲ ਕੇ ਰੱਖੋ, ਜੋ ਚੀਜ਼ ਇੱਕ ਵਾਰੀ ਗੁੰਮ ਗਈ ਆਪਾਂ ਨੂੰ ਦੁਬਾਰਾ ਤੋਂ ਉਹ ਵਾਪਸ ਨਹੀਂ ਮਿਲਣੀ ਤੇ ਫਿਰ ਇਹ ਮਸ਼ੀਨ ਦਾ ਆਪਾਂ ਨੂੰ ਆਪ ਨੂੰ ਹੀ ਔਖਾ ਹੋ ਜਾਣਾ, ਕਿਉਂਕਿ ਜਿਹੜੇ ਇਹਦੇ ਸਮਾਨ ਨਾਲ ਆਇਆ ਇਹਨੇ ਉਸੇ ਨਾਲ ਹੀ ਖੁੱਲ੍ਹਣਾ। ਤੇ ਲਓ ਜੀ, ਇਹ ਤਾਂ ਹੈਗਾ ਪੇਚਕਸ ਜਿਹਦੇ ਨਾਲ ਆਪਾਂ ਸੀਟਲ ਦੇ ਆਪਣੇ ਜਿਹੜੇ ਦੋ ਨਟ ਆਪਣੀ ਆਮ ਮਸ਼ੀਨਾਂ ਦੇ ਹੁੰਦੇ ਆ, ਉਸੇ ਤਰ੍ਹਾਂ ਕੁਛ ਇਹਦਾ ਵੀ ਸੀਟਲ ਇਸ ਤਰ੍ਹਾਂ ਹੀ ਦੇਖੋ, ਇੱਕ ਨਟ ਉੱਧਰ ਤੇ ਇੱਕ ਨਟ ਇੱਧਰ ਆ ਜੀ। ਦੋਨਾਂ ਨੂੰ ਖੋਲ੍ਹ ਕੇ ਤੇ ਆਪਾਂ ਡੱਬੀ ਇਹਦੀ ਉਤਾਰ ਲਾਂਗੇ।
ਤੇ ਵਰਕ ਦੀਆਂ ਵੀਡੀਓ ਤਾਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ, ਤੇ ਨਾਲ ਨਾਲ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰਨ ਦਾ ਇੱਕੋ ਹੀ ਮਤਲਬ ਹੁੰਦਾ ਵੀ ਤਾਂ ਜੋ, ਕਿਉਂਕਿ ਹਰ ਇੱਕ ਭੈਣ ਨੇ ਇਹ ਕੰਮ ਆਪਣਾ ਘਰੇ, ਜੋ ਲੇਡੀਜ਼ ਲਈ ਇਹ ਬਹੁਤ ਵਧੀਆ ਕੰਮ ਹੈ। ਹਰ ਇੱਕ ਲੇਡੀਜ਼ ਆਪਣੇ ਘਰੇ ਬੈਠ ਕੇ ਪੈਸੇ ਕਮਾ ਰਹੀ ਹੈ ਤੇ ਬਹੁਤ ਵਧੀਆ ਚੀਜ਼ ਹੈ ਇਹ, ਤੇ ਪਰ ਇਹਦੀ ਸੰਭਾਲ ਉਨੀ ਜ਼ਿਆਦਾ ਜ਼ਰੂਰੀ ਹੈ। ਇਸ ਲਈ ਆਪਾਂ ਜਿੰਨੀ ਕੁ ਆਪਾਂ, ਕਿਉਂਕਿ ਇਹ ਮਸ਼ੀਨ ਸਿੱਖ ਕੇ ਲਈ ਹੈ। ਦੇਖੋ ਤੁਸੀਂ ਡਸਟ ਉੱਤੇ ਦੇਖ ਸਕਦੇ ਹੋ। ਤੇ ਲਓ ਜੀ, ਆਪਾਂ ਨੇੜੇ ਕਰਕੇ ਕੈਮਰਾ ਤੁਹਾਨੂੰ ਦਿਖਾਉਣੇ ਆ। ਦੇਖੋ ਜਿਹੜਾ ਆਪਾਂ ਇਹਦੇ ਨੀਚੇ ਪੇਪਰ ਲਗਾਉਣੇ ਆ ਤੇ ਇਹਦੇ ਥੱਲੇ ਕਿੰਨੀ ਡਸਟ ਬਣੀ ਹੋਈ ਹੈ। ਤੇ ਇਹ ਡਸਟ ਜੇ ਆਪਾਂ ਇਹਨੂੰ ਨਹੀਂ ਆਪਾਂ ਕਲੀਨ ਕਰਦੇ, ਨਹੀਂ ਸਾਫ਼ ਕਰਦੇ ਇੱਕ ਦੋ ਦਿਨਾਂ ਦੇ ਵਿੱਚ, ਕਿਉਂਕਿ ਜ਼ਿਆਦਾ ਸੂਟ ਵਰਕ ਕਰਨ ਨਾਲ ਇਹਦੀ ਜ਼ਿਆਦਾ ਡਸਟ ਜਮ੍ਹਾਂ ਹੋਈ ਪਈ ਹੈ। ਤੇ ਨਹੀਂ ਤਾਂ ਵੈਸੇ ਆਪਾਂ ਦੂਜੇ ਤੀਜੇ ਦਿਨ ਇਹਨੂੰ ਕਲੀਅਰ ਸਾਫ਼ ਕਰ ਦਿੰਦੇ ਹੁੰਦੇ ਹਾਂ। ਤੇ ਲਓ ਜੀ, ਇਹ ਡੱਬੀ ਜਿੱਥੇ ਆਪਾਂ ਇਹਦੀ ਫਿਰਕੀ ਪਾਉਣੀ, ਇਹਨੂੰ ਵੀ ਆਪਾਂ ਕੱਢ ਦਾਂਗੇ ਬਾਹਰ, ਕਿਉਂਕਿ ਇਹਦੇ ਨੀਚੇ ਦੇਖੋ ਡਸਟ ਜਿਹੜੀ ਹੈਗੀ ਇਹਦੇ ਨੀਚੇ ਬਹੁਤ ਜ਼ਿਆਦਾ। ਲਓ ਜੀ, ਇਹ ਬਹੁਤ ਧਿਆਨ ਨਾਲ ਆਪਣੀਆਂ ਰੱਖਣ ਵਾਲੀਆਂ ਗੱਲਾਂ ਹੁੰਦੀਆਂ ਨੇ। ਤੇ ਲਓ ਜੀ, ਦੇਖੋ ਤੁਸੀਂ, ਕਿਉਂਕਿ ਜੇ ਇਹਨੂੰ ਆਪਾਂ ਨਹੀਂ ਇਹਨੂੰ ਕੱਢਾਂਗੇ ਤਾਂ ਇਹ ਆਪਣੀ ਮਸ਼ੀਨ ਸਭ ਤੋਂ ਵੱਧ ਮਸ਼ੀਨ ਜੇ ਖਰਾਬ ਹੋਊਗੀ ਤਾਂ ਉਹ ਇਸ ਕਰਕੇ ਹੋਊਗੀ। ਦੇਖੋ, ਤੇ ਲਓ ਜੀ, ਇਹਨੂੰ ਮੈਂ ਸਾਰੀ ਨੂੰ ਚੰਗੀ ਤਰ੍ਹਾਂ ਕਰਕੇ ਸਾਫ਼, ਕਿਉਂਕਿ ਪਹਿਲਾਂ ਮੈਂ ਸਾਰਾ ਬੁਰਸ਼ ਨਾਲ ਇਹਦਾ ਡਸਟ ਕੱਢ ਕੇ ਤੇ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਕੱਪੜੇ ਨਾਲ ਹੌਲੀ ਹੌਲੀ ਆਪਣੀ ਇੱਕ ਉਂਗਲ ਦੀ ਸਹਾਇਤਾ ਦੇ ਨਾਲ ਤੇ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲਿਆ ਸੀਗਾ, ਕਿਉਂਕਿ ਇਹਦੇ ਵਿੱਚ ਇੰਨੀ ਜ਼ਿਆਦਾ ਡਸਟ ਜੰਮੀ ਹੋਈ ਸੀ। ਤੇ ਆਪਣੀਆਂ ਇਸ ਚੈਨਲ ਤੇ ਆਪਾਂ ਜੋ ਵੀ ਵੀਡੀਓ ਪਾਉਣੇ ਆ, ਸਾਰੀਆਂ ਵਰਕ ਦੀਆਂ ਜਾਂ ਮਸ਼ੀਨ ਬਾਰੇ ਪਾਉਣੇ ਹੁੰਦੇ ਆ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ। ਤੇ ਚਲੋ ਜੀ, ਇਹਨੂੰ ਚੰਗੀ ਤਰ੍ਹਾਂ ਮੈਂ ਸਾਫ਼ ਕਰਕੇ ਤੇ ਫਿਰ ਤੁਹਾਡੇ ਨਾਲ ਅੱਗੇ ਦੀ ਵੀਡੀਓ ਕਰਦੀ ਹਾਂ ਸ਼ੇਅਰ। ਤੁਸੀਂ ਵੀਡੀਓ ਤੇ ਐਂਡ ਤੱਕ ਬਣੇ ਰਹੋ, ਕਿਉਂਕਿ ਜੋ ਵੀ ਇਹ ਦੇਖੋ ਆਪਾਂ ਤੁਹਾਨੂੰ ਇਹਦੇ ਬਾਰੇ ਦੱਸਾਂਗੇ, ਕਿਉਂਕਿ ਇਹ ਸਾਰਿਆਂ ਤੋਂ ਮੇਨ ਪਾਰਟ ਹੁੰਦਾ ਆਪਣੀ ਮਸ਼ੀਨ ਦਾ। ਤੇ ਜੋ ਮੇਰੇ ਵਾਂਗ ਇਸ ਤਰ੍ਹਾਂ ਵਰਕ ਕਰਦੀਆਂ ਨੇ ਉਹਨਾਂ ਲਈ, ਜਿਨ੍ਹਾਂ ਨੂੰ ਨਹੀਂ ਇੰਨੀ ਜਾਣਕਾਰੀ, ਤੇ ਉਹਨਾਂ ਲਈ ਇਹ ਬਹੁਤ ਬੈਸਟ ਵੀਡੀਓ ਹੋਏਗੀ। ਤੇ ਚਲੋ ਜੀ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਮੈਂ ਤੇ ਫਿਰ ਤੁਹਾਨੂੰ ਅੱਗੇ ਦਿਖਾਉਣੇ ਆ ਵੀ ਆਪਾਂ ਇਹਨੂੰ ਕਿਸ ਤਰ੍ਹਾਂ ਇਹ ਜਿਹੜਾ ਸੀਟਲ ਆਪਾਂ ਖੋਲ੍ਹਿਆ ਸੀ ਉਸੇ ਤਰ੍ਹਾਂ ਸੀਟਲ ਇਹਦਾ ਜੜ ਦਾਂਗੇ। ਤੇ ਲਓ ਜੀ, ਮਸ਼ੀਨ ਤੁਸੀਂ ਇੱਥੇ ਦੇਖ ਸਕਦੇ ਹੋ, ਮੈਂ ਚੰਗੀ ਤਰ੍ਹਾਂ ਕੱਪੜਾ ਲਗਾ ਮਾਰ ਕੇ ਤੇ ਇਹਨੂੰ ਸਾਫ਼ ਕਰਤਾ ਜੀ। ਤੇ ਇਹ ਜਿਹੜੀ ਫਿਰਕੀ ਜਿਹੜੀ ਆਪਾਂ ਕੱਢੀ ਸੀ, ਇਹਨੂੰ ਆਪਾਂ ਇਸੇ ਤਰ੍ਹਾਂ ਇਹਦੇ ਵਿੱਚ ਫਿੱਟ ਕਰ ਦਾਂਗੇ।
ਤੇ ਲਓ ਜੀ, ਜਦ ਤੱਕ ਇਹ ਚੰਗੀ ਤਰ੍ਹਾਂ ਇਹਦੇ ਵਿੱਚ ਜਮਾਂ ਦੇਖੋ ਇਸ ਤਰ੍ਹਾਂ ਹਟ ਨਹੀਂ ਜਾਂਦੀ ਹੱਲਣੋਂ, ਦੇਖੋ ਇਹਨੂੰ ਜਮਾਂ ਆਪਾਂ ਇਹ 'ਤੇ ਸੈੱਟ ਕਰਨਾ ਹੁੰਦਾ ਵਿੱਚ। ਕਈ ਵਾਰੀ ਗਾਂਹ ਪਿਛਾਂਹ ਜੇ ਹੋ ਜੇ ਤਾਂ ਆਪਣੀ ਮਸ਼ੀਨ ਦਾ ਜਿਹੜੀ ਫਿਰਕੀ ਧਾਗਾ ਹੋਊਗਾ ਉਹ ਨਾਲ ਦੀ ਨਾਲ ਤੋੜੀ ਜਾਊ ਤੇ ਆਪਾਂ ਨੂੰ ਬਸ ਉੱਥੇ ਉਲਝੇ ਰਹਾਂਗੇ, ਕਿਉਂਕਿ ਇੱਕ ਵਾਰ ਮੇਰੇ ਨਾਲ ਜਦੋਂ ਮੈਂ ਪਹਿਲੀ ਵਾਰ ਲਿਆਂਦੀ ਸੀ ਇਹ ਹੋ ਚੁੱਕਿਆ, ਤੇ ਜਦੋਂ ਮੈਂ ਬਾਹਰ ਸੀਟਲ ਦੂਰੀ ਵਾਰ ਖੋਲ੍ਹ ਕੇ ਦੇਖਿਆ ਤਾਂ ਇਹਦੀ ਡੱਬੀ ਸੈੱਟ ਨਹੀਂ ਹੋਈ ਸੀ ਚੰਗੀ ਤਰ੍ਹਾਂ ਮੇਰੇ ਤੋਂ। ਤੇ ਲਓ ਜੀ, ਇਹਦੀ ਡੱਬੀ ਦੇਖੋ, ਆਪਾਂ ਆਹ ਚੀਜ਼ ਜਿਹੜੀ ਹੁੰਦੀ ਹੈ ਇਹਨੂੰ ਆਪਾਂ ਇਹਦੀ ਸੇਧ ਨੂੰ ਲਿਆਉਣਾ ਹੁੰਦਾ। ਤੇ ਇੱਥੇ ਡੱਬੀ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਚਲੋ ਜੀ, ਹੁਣ ਆਪਾਂ ਇਹਦਾ ਸੀਟਲ ਹੈ ਜਿਹੜਾ ਉਹਨੂੰ ਜੜ ਦਾਂਗੇ। ਤੇ ਸਭ ਤੋਂ ਪਹਿਲਾਂ ਜਿਹੜਾ ਤੇਲ ਆ ਆਪਣੇ ਬਸ ਇਹਦੇ ਵਿਚਾਲੇ ਜਿਹੜੇ ਵੇਖੋ ਫਿਰਕੀ ਦੇ ਇਹ ਜਗ੍ਹਾ ਹੁੰਦੀ ਹੈ, ਇੱਥੇ ਆਪਾਂ ਇੱਕ ਦੋ ਡਰੋਪਸ ਤੇਲ ਦੇ ਪਾਉਣੇ ਹੁੰਦੇ ਆ ਬਸ, ਜ਼ਿਆਦਾ ਤੇਲ ਨਹੀਂ ਪਾਉਣਾ ਹੁੰਦਾ, ਬਸ ਇੱਕ ਜਾਂ ਦੋ ਬੂੰਦਾਂ ਕਹਿ ਲਓ, ਡਰੋਪਸ ਕਹਿ ਲਓ, ਬਸ ਆਪਾਂ ਪਾਉਣਾ ਹੁੰਦਾ। ਤੇ ਇੱਕ ਇਹਦੇ ਪਿੱਛੇ ਜਿਹੜੀ ਇਹ ਜਗ੍ਹਾ ਹੁੰਦੀ ਜਿੱਥੇ ਆਪਣਾ ਇਹ ਕੁੰਡਾ ਹੁੰਦਾ ਫੜਨ ਵਾਲਾ, ਤੇ ਇੱਥੇ ਦੇਖੋ ਇਹ ਡੱਬੀ ਜਿਹੀ ਬਣੀ ਹੋਈ ਹੈ ਤੇ ਇੱਥੇ ਬਹੁਤ ਹੀ ਸੋਹਣੀ ਇਹਨਾਂ ਨੇ ਇੱਕ ਪ੍ਰਣਾਲੀ ਜਿਹੀ ਵਾਂਗੂ ਲਾਈ ਹੋਈ ਹੈ, ਤੇ ਇਹਦੇ ਵਿੱਚ ਵੀ ਬਸ ਆਪਾਂ ਦੋ ਡਰੋਪਸ ਪਾਉਣੇ ਹੁੰਦੇ ਨੇ। ਤੇ ਇਹ ਆਪਣੀ ਮਸ਼ੀਨ ਦੇ ਅੰਦਰ ਤੱਕ ਜਾਂਦਾ, ਜਿੱਥੇ ਆਪਣੇ ਮਸ਼ੀਨ ਦੇ ਬਹੁਤ ਬਰੀਕ ਬਰੀਕ ਪੁਰਜੇ ਨੇ, ਜਿਹਨਾਂ ਨੂੰ ਆਪਾਂ ਨੂੰ ਦੇਖੋ ਡੇਲੀ ਤਾਂ ਖੋਲ੍ਹ ਨਹੀਂ ਸਕਦੇ ਹੈ ਨਾ, ਜਿੰਨਾ ਤੱਕ ਆਪਣੀ ਮਸ਼ੀਨ ਵਧੀਆ ਚੱਲਦੀ ਹੈ। ਤੇ ਇਹੀ ਇਹਦੀਆਂ ਦੋ ਤਿੰਨ ਗੱਲਾਂ ਹੁੰਦੀਆਂ ਨੇ ਮੇਨ, ਤੇ ਇੱਕ ਇਹਨੂੰ ਸਾਫ਼ ਕਰਨਾ ਤੇ ਇੱਕ ਇਹਨੂੰ ਤੇਲ ਲਗਾਉਣਾ। ਤੇ ਲਓ ਜੀ, ਜੇ ਆਪਾਂ ਇਹਦੀ ਚੰਗੀ ਤਰ੍ਹਾਂ ਇਸ ਤਰ੍ਹਾਂ ਕਲੀਨ ਕਰਕੇ ਇਹਨੂੰ ਆਪਾਂ ਇਹਦੀ ਸਾਂਭ ਸੰਭਾਲ ਰੱਖਾਂਗੇ ਤਾਂ ਆਪਣੀ ਮਸ਼ੀਨ ਨੂੰ ਕੁਛ ਨਹੀਂ ਹੁੰਦਾ। ਤੇ ਚਲੋ ਜੀ, ਤੇਲ ਇੱਥੇ ਆਪਾਂ ਲਗਾਤਾ ਤੇ ਹੁਣ ਆਪਾਂ ਬਸ ਇਹਦਾ ਸੀਟਲ ਵੀ ਜੜ ਦਾਂਗੇ, ਕਿਉਂਕਿ ਸੂਟ ਤੇ ਆਪਣਾ ਇੱਕ ਵਰਕ ਹੋ ਚੁੱਕਿਆ, ਦੂਜੇ ਸੂਟ ਤੇ ਆਪਣੇ ਨਿਸ਼ਾਨੀਆਂ ਲੱਗੀਆਂ ਪਈਆਂ ਨੇ। ਤੇ ਬਹੁਤ ਜਲਦ ਬਸ ਉਹ ਸੂਟ ਲਗਾ ਕੇ ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਕਿਹੜਾ ਡਿਜ਼ਾਈਨ ਆਪਾਂ ਇਹ 'ਤੇ ਪਾ ਰਹੇ ਹਾਂ। ਤੇ ਬਸ ਇੱਕ ਦੋ ਦਿਨਾਂ ਵਿੱਚ ਆਪਾਂ ਤੁਹਾਡੇ ਲਈ ਆਪਣੇ ਕੋਲੇ ਬਹੁਤ ਸੂਟ ਵਰਕ ਆਏ ਹੋਏ ਨੇ ਤੇ ਉਹਨਾਂ ਦੀ ਵੀ ਵੀਡੀਓ ਬਣਾ ਕੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਤੁਸੀਂ ਆਨਲਾਈਨ ਬੁਕਿੰਗ ਆਪਣੇ ਕੋਲੋਂ ਕਰ ਸਕਦੇ ਹੋ, ਆਪਣੇ ਮਨਪਸੰਦ ਸੂਟ ਕਢਵਾ ਵੀ ਸਕਦੇ ਹੋ ਤੇ ਆਪਣੇ ਤੋਂ ਫੈਬਰਿਕ ਲੈ ਕੇ ਉਹਨਾਂ 'ਤੇ ਵਰਕ ਕਰਾ ਕੇ ਉਹ ਵੀ ਮੰਗਵਾ ਸਕਦੇ ਹੋ ਤੇ ਆਪ ਵੀ ਫੈਬਰਿਕ ਦੇ ਕੇ ਉਹ 'ਤੇ ਵਰਕ ਕਰਵਾ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਦੇ ਮੁਤਾਬਕ ਆਪਾਂ ਉਸੇ ਤਰ੍ਹਾਂ ਤੁਹਾਡੇ ਦਾ ਸੂਟ ਰੈਡੀ ਕਰਕੇ ਦੇ ਦਾਂਗੇ। ਤੇ ਲਓ ਜੀ, ਆਪਣੀ ਮਸ਼ੀਨ ਦੀ ਇੱਥੇ ਸਫਾਈ ਹੋ ਗਈ ਤੇ ਸੀਟਲ ਆਪਾਂ ਜੜਤਾ। ਇਹ ਆਪਾਂ ਅੱਜ ਵੀਡੀਓ ਜਿਹੜੀ ਬਣਾਈ ਸੀ ਸਪੈਸ਼ਲ ਆਪਣੀ 450 ਮਸ਼ੀਨ ਦੀ ਆਪਾਂ ਬਣਾਈ ਸੀਗੀ ਵੀ ਇਹਦੀ ਸੀਟਲ ਕਿਸ ਤਰ੍ਹਾਂ ਖੋਲ੍ਹ ਕੇ ਆਪਾਂ ਇਹਨੂੰ ਕਿਸ ਤਰ੍ਹਾਂ ਸਾਫ਼ ਕਰਕੇ ਤੇਲ ਲਗਾਉਣੇ ਆ। ਤੇ ਲਓ ਜੀ, ਜਲਦੀ ਮਿਲਦੇ ਆ ਆਪਾਂ ਇੱਕ ਹੋਰ ਵੀਡੀਓ ਦੇ ਨਾਲ ਲੈ ਕੇ ਆਵਾਂਗੇ, ਕੋਈ ਨਵਾਂ ਸੂਟ ਵਰਕ ਕਰਦੇ ਲੈ ਕੇ ਆਵਾਂਗੇ ਤੇ ਜਾਂ ਕੋਈ ਇਸੇ ਤਰ੍ਹਾਂ ਹੀ ਜੋ ਕੋਈ ਤੁਹਾਡਾ ਕਮੈਂਟ ਹੁੰਦਾ ਤੇ ਉਸੇ 'ਤੇ ਉਸ ਤਰ੍ਹਾਂ ਵੀਡੀਓ ਬਣਾਵਾਂਗੇ। ਡੇਲੀ ਵੀਡੀਓ ਤਾਂ ਨਹੀਂ ਬਣਦੀ, ਪਰ ਜਿਵੇਂ ਕੁ ਟਾਈਮ ਲੱਗਦਾ ਆਪਾਂ ਉੱਦਾਂ ਜੇ ਵੀਡੀਓ ਬਣਾ ਕੇ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹੁੰਦੇ ਹਾਂ। ਤੇ ਲਓ ਜੀ, ਵੀਡੀਓ ਨੂੰ ਜ਼ਰੂਰ ਚੰਗੀ ਤਰ੍ਹਾਂ ਦੇਖਿਓ। ਤੇ ਜੀ ਫਿਰ ਕੀ ਆਪਾਂ ਸੈੱਟ ਕਰਤੀ ਹੈ ਤੇ ਮਸ਼ੀਨ ਆਪਣੀ ਇੱਥੇ ਕਲੀਨ ਹੋ ਚੁੱਕੀ ਹੈ ਬਿਲਕੁਲ। ਤੇ ਚਲੋ ਜੀ, ਆਪਣੀ ਵਰਕ ਲਈ ਮਸ਼ੀਨ ਰੈਡੀ। ਤੇ ਚਲੋ ਜੀ, ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵੇਂ ਕੰਮਕਾਰ ਦੇ ਨਾਲ ਤੇ ਨਵੇਂ ਵਰਕ ਲੈ ਕੇ ਕੋਈ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ।